ਬਾਪੂ ਜੀ, ਫੇਰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਤੇ ਬਾਪੂ ਜੀ, ਮੈਂ ਤੁਹਾਡੇ ਕੋਲ ਜੁਗਾੜ ਵੇਖਿਆ ਅੱਜ ਇੱਕ, ਤੁਸੀਂ ਪੈਡਲ ਨਹੀਂ ਮਾਰਦੇ, ਉਦਾਂ ਆਏ ਜੇ। ਹਾਂਜੀ। ਤੇ ਇਹ ਕਦੋਂ ਕੁ ਦਾ ਜੁਗਾੜ ਲਗਾਇਆ ਜੇ?
ਇਹ 4-5 ਸਾਲ ਹੋ ਗਏ ਜੀ।
4-5 ਸਾਲ ਹੋ ਗਏ ਆ ਜੀ?
ਹਾਂਜੀ, ਹਾਂਜੀ।
ਅੱਛਾ ਜੀ। ਤੇ ਪਹਿਲਾਂ ਉਦਾਂ ਹੀ ਚਲਾਉਂਦੇ ਸੀ?
ਪਹਿਲਾਂ ਉਦਾਂ ਹੀ ਚਲਾਉਂਦੇ ਆ ਜੀ।
ਅੱਛਾ, ਕਿੰਨੀ ਉਮਰ ਹੋ ਗਈ ਆਪਣੀ?
ਉਮਰ ਹੋ ਗਈ ਸਾਡੀ 65 ਸਾਲ ਜੀ।
65 ਸਾਲ?
ਹਾਂਜੀ।
ਚਾਹ ਪੀਓ ਪਹਿਲਾਂ, ਚਾਹ ਛਕੋ। ਲਿਆਈਂ ਓਏ ਦਵਿੰਦਰ ਚਾਹ। ਚਾਹ। ਪਹਿਲਾਂ ਬਾਬਾ ਜੀ ਤੁਸੀਂ ਚਾਹ ਛਕੋ, ਫੇਰ ਤੁਹਾਡੇ ਨਾਲ ਗੱਲਬਾਤ ਕਰਦੇ ਆਪਾਂ।
ਵਾਹਿਗੁਰੂ।
ਲਓ ਬਾਬਾ ਜੀ, ਚਾਹ ਛਕੋ ਪਹਿਲਾਂ। ਮਿਹਨਤ ਕਰਦੇ ਬੰਦੇ ਤੇ ਪਹਿਲਾਂ ਹਨਾ ਚਾਹ ਜ਼ਰੂਰੀ ਆ। ਫੇਰ ਬਾਪੂ ਜੀ, ਇਹ 4-5 ਸਾਲ ਹੋ ਗਏ ਇਹਨੂੰ?
ਹਾਂਜੀ, ਹਾਂਜੀ।
ਅੱਛਾ ਜੀ। ਤੇ ਉਸ ਤੋਂ ਪਹਿਲਾਂ ਦੂਜਾ ਆਪਾਂ ਪੈਡਲ ਨਾਲ ਚਲਾਉਂਦੇ ਸੀ?
ਪੈਡਲ ਨਾਲ ਚਲਾਉਂਦੇ।
ਹਾਂਜੀ। ਠੀਕ ਆ। ਹਾਂ। ਤੇ ਵਧੀਆ ਗੁਜ਼ਾਰਾ ਹੋ ਜਾਂਦਾ ਇਹਦੇ ਨਾਲ?
ਸ਼ੁਕਰ ਮਾਲਕ ਦਾ, ਟਾਈਮ ਪਾਸ ਕਰੀ ਜਾ ਰਿਹਾ ਮੇਰਾ ਦਾਤਾ।
ਅੱਛਾ ਜੀ। ਤੇ ਤੁਸੀਂ ਦੱਸ ਰਹੇ ਸੀਗੇ ਵੀ ਇਹ ਆਪਣਾ
ਹਾਂਜੀ। ਇਹ ਦਾਤ ਸਾਨੂੰ ਦਾਨ ਚ ਦਾਨ ਆਈ ਆ।
ਅੱਛਾ ਜੀ।
ਗੱਡੀ ਸਭ ਕੁਛ ਆਇਆ ਵਿੱਚ।
ਅੱਛਾ ਜੀ।
ਹਾਂਜੀ।
ਬੜੇ ਹਨਾ ਉਹ ਅੱਛਾ ਜੀ।
ਮਾਤਾ ਹਰਭਜਨ ਕੌਰ ਹੈਗੀ ਸੀ। ਹਾਂਜੀ, ਚੋਲਾ ਛੱਡ ਗਏ ਐਸ ਵੇਲੇ।
ਅੱਛਾ ਜੀ।
ਉਹਨਾਂ ਦੇ ਬਾਕੀ ਬਾਗ
ਉਹਨਾਂ ਦੇ ਤੁਸੀਂ ਹਨਾ ਸੇਵਾ ਸੂਵਾ ਕਰਦੇ ਸੀ ਉਹਨਾਂ ਦੇ?
ਹਾਂਜੀ, ਲੈ ਕੇ ਜਾਣਾ ਹੋ ਕੇ।
ਅੱਛਾ, ਉਹਨਾਂ ਨੇ ਰਿਸ਼ਕਾ ਲੈ ਕੇ ਦਿੱਤਾ ਜੀ?
ਮੁਹੱਬਤ ਪਿਆਰ ਸਭ ਕੁਛ ਉਹਨਾਂ ਦਾ।
ਅੱਛਾ ਜੀ, ਤੇ ਆਹ ਵੀ ਉਹਨਾਂ ਨੇ ਲਵਾ ਕੇ ਦਿੱਤਾ?
ਸਭ ਕੁਛ ਉਹਨਾਂ ਦਾ ਜੀ।
ਅੱਛਾ ਜੀ, ਠੀਕ ਹੈ ਜੀ। ਕਿੰਨੀ ਉਮਰ ਹੋ ਗਈ ਆਪਣੀ?
ਉਮਰ 65 ਸਾਲ ਜੀ।
65 ਸਾਲ ਉਮਰ ਹੋ ਗਈ ਆ। ਤੇ ਨਾਂ ਕੀ ਆਪਣਾ, ਸ਼ੁਭ ਨਾਮ ਦੱਸਿਓ।
ਮੇਰਾ ਨਾਮ ਸੁਖਵਿੰਦਰ ਸਿੰਘ ਆ।
ਸੁਖਵਿੰਦਰ ਸਿੰਘ। ਗੁਰੂ ਕੀ ਨਗਰੀ Amritsar.
ਹਾਂਜੀ।
ਤੇ ਸਾਡੇ ਬਜ਼ੁਰਗ ਜਿਹੜੇ ਮਿਹਨਤ ਕਰਦੇ ਆ ਤੇ ਆਪਾਂ ਉਹਨਾਂ ਦਾ ਹਨਾ ਸ਼ੁਕਰੀਆ, ਆਪਾਂ ਇਹ ਕਹਿ ਸਕਦੇ ਆ ਵੀ ਯਾਰ ਰਿਸਪੈਕਟ ਦੇ ਤੌਰ ਤੇ ਆਪਾਂ ਇੱਥੇ ਖਲੋਤੇ, ਬਾਬਾ ਜੀ ਆ ਕੇ ਆਪੇ ਖਿਲਾਰੀ ਇਹਨਾਂ ਨੇ ਗੱਡੀ।
ਹਾਂਜੀ।
ਤੇ ਮੈਂ ਵੇਖਿਆ ਵੀ ਪੈਡਲ ਤੇ ਮਾਰ ਨਹੀਂ ਡਏ ਬਾਬਾ ਜੀ, ਤੇ ਚੈੱਕ ਕੀਤਾ ਤੇ ਕਹਿੰਦੇ ਵੀ ਇਹ ਆਪਾਂ ਜੁਗਾੜ ਲਵਾਇਆ, 4-5 ਸਾਲ ਹੋ ਗਏ ਪਹਿਲਾਂ। ਹਾਂ। ਤੇ
ਆਪਣਾ ਤੇ ਕੋਈ ਪੈਸਾ ਨਹੀਂ ਲੱਗਾ ਹੋਇਆ ਜੀ।
ਅੱਛਾ ਜੀ।
ਮੈਂ ਤਾਂ ਗਰੀਬ ਬੰਦਾ।
ਇਹ ਤੇ ਹੈ ਜੀ ਮਾਲਕ ਗੁਰੂ ਹਾਂਜੀ।
ਉਹਨਾਂ ਦੀਆਂ ਦਾਤਾਂ ਹੈ।
ਹਾਂ। ਜਿਹੜਾ ਮਿਹਨਤ ਕਰਦਾ ਉਹ ਗਰੀਬ ਨਹੀਂ ਹੈ ਜੀ।
ਹਾਂਜੀ।
ਇਹ ਤਾਂ ਹੈ ਜੀ, ਮਾਲਕ ਮਿਹਰ ਕਰੇ, ਵਾਹਿਗੁਰੂ ਤੁਹਾਡੀ ਤੰਦਰੁਸਤੀ ਦੇਵੇ ਤੁਹਾਨੂੰ। ਹਾਂਜੀ। ਤੇ ਵੈਸੇ ਚੰਗੀ ਐਵਰੇਜ ਦੇ ਦਿੰਦਾ ਏ?
ਐਵਰੇਜ ਕੋਈ ਨਹੀਂ, ਤੇਰੇ ਅੱਗੇ ਸਰਦਾਰ ਤੇ ਵਾਧੂ ਤੇਲ ਤੂਲ, ਮਹਾਰਾਜ ਦੀ ਕਿਰਪਾ। 100 ਦੇ, 200 ਦੇ ਗਿਆ।
ਅੱਛਾ ਜੀ।
ਏਦਾਂ ਕਰਕੇ, ਬਾਬਾ ਜੀ ਆਹ ਲਓ।
ਅੱਛਾ ਜੀ।
ਜਿੱਦਾਂ 50 ਦਾ ਕੰਮ 100 ਹੀ ਫੜਾ ਦਿੱਤਾ।
ਅੱਛਾ ਜੀ।
ਤੇਲ ਆ ਗਿਆ।
ਤੇਲ ਆ ਗਿਆ ਜੀ, ਠੀਕ ਆ, ਠੀਕ ਆ। ਚਲੋ ਮਾਲਕ ਹਨਾ ਤੁਹਾਡੇ, ਹਨਾ ਏਦਾਂ ਹੀ ਮਿਹਰ ਭਰਿਆ ਹੱਥ ਰੱਖੇ ਤੁਹਾਡੇ ਤੇ, ਬਜ਼ੁਰਗਾਂ ਤੇ, ਤੇ ਸਾਨੂੰ ਸਾਡੀ ਪੀੜ੍ਹੀ ਨੂੰ ਸਿੱਖਣ ਦਾ ਮੌਕਾ ਮਿਲੇ ਵੀ ਬਜ਼ੁਰਗ ਬੰਦੇ ਜਿਹੜੇ ਅੱਜ ਤਾਈਂ ਮਿਹਨਤ ਕਰਨ ਡਏ ਤੇ ਅਸੀਂ ਕਿਉਂ ਨਹੀਂ ਕਰ ਸਕਦੇ। ਠੀਕ ਹੈ ਜੀ, ਫੇਰ ਚੱਲਦੇ ਆਂ, ਫੇਰ ਮਿਲਾਂਗੇ ਹੋਰ ਵੀਡੀਓ ਤੇ ਕਿਸੇ ਹੋਰ ਸਾਥੀ ਨਾਲ ਆਪਣੇ ਨਾਲ। ਧੰਨ ਗੁਰੂ ਰਾਮਦਾਸ, ਧੰਨ ਬਾਬਾ ਦੀਪ ਸਿੰਘ ਜੀ।
ਠੀਕ ਹੈ।